ਇਤਿਹਾਸ ਤੇ ਝਾਤ ਮਾਰੀਏ ਤਾਂ ਈਸਟ ਇੰਡੀਆ ਕੰਪਨੀ ਨੇ ਭਾਰਤ ਆਉਣ ਲੱਗਿਆਂ ਇਹ ਥੋੜਾ ਕਿਹਾ ਸੀ ਕਿ ਅਸੀਂ ਤੁਹਾਡੇ ਸੋਨੇ ਦੀ ਚਿੜੀ ਵਰਗੇ ਦੇਸ਼ ਨੂੰ ਲੁੱਟ-ਲੁੱਟ ਕੇ ਖਾ ਜਾਂਗੇ। ਉਹ ਤਾਂ ਭਾਰਤ ਅੰਦਰ ਸਿਰਫ ਤੇ ਸਿਰਫ ਵਪਾਰ ਕਰਨ ਲਈ ਹੀ ਆਈ ਸੀ, ਪਰ ਅੱਗ ਲੈਣ ਆਈ ਘਰ ਦੀ ਮਾਲਕਣ ਬਣ ਬੈਠੀ ਤੇ ਵਹਿੰਦੇ ਹੀ ਵਹਿੰਦੇ ਪੂਰੇ ਭਾਰਤ ਤੇ ਅੰਗਰੇਜ਼ਾਂ ਦਾ ਰਾਜ ਕਾਇਮ ਹੋ ਗਿਆ ਸੀ। ਭਾਰਤ ਦਾ ਕੱਚਾ ਮਾਲ ਟ੍ਰੇਨਾਂ ਭਰ ਭਰ ਕੇ ਇੰਗਲੈਂਡ ਲਿਜਾਇਆ ਜਾਂਦਾ ਤੇ ਉੱਥੇ ਗੁੱਡਸ ਤਿਆਰ ਕਰਕੇ, ਪ੍ਰੋਡਕਟ ਤਿਆਰ ਕਰਕੇ ਭਾਰਤ ਦੀ ਹੀ ਮੰਡੀ ਦੇ ਵਿੱਚ ਭਾਰਤ ਦੇ ਹੀ ਲੋਕਾਂ ਨੂੰ ਉਹ ਮਾਲ ਵੇਚਿਆ ਜਾਂਦਾ, ਜਾਣੀ ਭਾਰਤੀਆਂ ਦੀ ਦੂਹਰੀ ਲੁੱਟ ਕੀਤੀ ਜਾਂਦੀ। ਪਹਿਲਾਂ ਤਾਂ ਕੱਚਾ ਮਾਲ ਸਸਤੇ 'ਚ ਖਰੀਦ ਕੇ ਲੁੱਟ ਕੀਤੀ ਜਾਂਦੀ ਤੇ ਫਿਰ ਗੁੱਡਸ ਵੇਚ ਕੇ, ਪ੍ਰੋਡਕਟ ਵੇਚ ਕੇ ਮਹਿੰਗੇ ਰੇਟ ਲਾ ਕੇ ਦੂਹਰੀ ਲੁੱਟ ਕੀਤੀ ਜਾਂਦੀ। ਇਸ ਤਰ੍ਹਾਂ ਅੰਗਰੇਜ਼ਾਂ ਨੇ ਆਪਣੇ ਤੇ ਇੱਕ ਸਦੀ ਦੇ ਕਰੀਬ ਰਾਜ ਕੀਤਾ ਤੇ ਆਪਾਂ ਨੂੰ ਗੁਲਾਮੀ ਸਹਿਣੀ ਪਈ। ਅੰਗਰੇਜ਼ ਭਾਰਤ ਦੀ ਸਾਰੀ ਸਰਕਾਰੀ ਮਸ਼ੀਨਰੀ ਤੇ, ਭਾਰਤ ਦੇ ਸਾਰੇ ਕਾਨੂੰਨੀ ਢਾਂਚੇ ਤੇ ਪੂਰੀ ਤਰ੍ਹਾਂ ਕਾਬਜ਼ ਸੀ। ਉਹ ਆਪਣੇ ਹੀ ਹਿਸਾਬ ਦੇ ਨਾਲ ਕਾਨੂੰਨ ਨੂੰ ਤੋੜਦੇ ਤੇ ਆਪਣੇ ਹੀ ਹਿਸਾਬ ਦੇ ਨਾਲ ਕਾਨੂੰਨ ਨੂੰ ਬਣਾਉਂਦੇ, ਜਾਣੀ ਉਹਨਾਂ ਦੀ ਮਰਜ਼ੀ ਸੀ, ਜਦ ਜੀ ਕੀਤਾ ਕਾਨੂੰਨ ਬਣਾਇਆ, ਜਦ ਜੀ ਕੀਤਾ ਕਾਨੂੰਨ ਹਟਾਇਆ। ਹੁਣ ਇਤਿਹਾਸ ਨੂੰ ਪੁੱਠਾ ਗੇੜਾ ਦਿੱਤਾ ਜਾ ਰਿਹਾ ਹੈ। ਇਸੇ ਲਈ ਆਪਾਂ ਇਸ ਵੀਡੀਓ ਦਾ ਟੌਪਿਕ ਵੀ ਇਹੀ ਰੱਖਿਆ, ਇਹ ਟਾਈਟਲ ਰੱਖਿਆ ਕਿ ਇਤਿਹਾਸ ਨੂੰ ਪੁੱਠਾ ਗੇੜਾ, ਅਮਰੀਕਨ ਡੈਲੀਗੇਟ ਦਾ ਇਹ ਫੇਰਾ। ਮਿੱਤਰੋ, ਇਸ ਤੇ ਆਪਾਂ ਦੋ ਵੀਡੀਓਜ਼ ਬਣਾਵਾਂਗੇ। ਪਹਿਲੀ ਵੀਡੀਓ ਦੇ ਵਿੱਚ, ਜਾਣੀ ਇਸੇ ਵੀਡੀਓ ਦੇ ਵਿੱਚ ਆਪਾਂ ਇਹ ਚਰਚਾ ਕਰਾਂਗੇ ਕਿ ਅਮਰੀਕਾ ਤੋਂ ਆਏ ਇਸ ਡੈਲੀਗੇਟ ਦਾ ਕੀ ਮਕਸਦ ਆ, ਉਸਨੇ ਕੀ ਕੀ ਡਿਮਾਂਡਸ ਇੰਡੀਅਨ ਗਵਰਨਮੈਂਟ ਤੋਂ ਰੱਖੀਆਂ ਨੇ ਤੇ ਉਹ ਡਿਮਾਂਡਸ ਪੂਰੀਆਂ ਕਰਾ ਕੇ ਉਹਨਾਂ ਦੇ ਵਿੱਚੋਂ ਉਹਨਾਂ ਨੇ ਕੀ ਫਾਇਦਾ ਲੈਣਾਗਾ। ਤੇ ਦੂਸਰੀ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਇਹ ਚਰਚਾ ਕਰਾਂਗੇ ਕਿ ਟੌਪ ਦੀਆਂ ਅਮਰੀਕਨ ਕੰਪਨੀਆਂ ਦੀ ਕੀ ਮਨਸ਼ਾ ਹੈ, ਉਹਨਾਂ ਦਾ ਕੀ ਕੀ ਕਰੈਕਟਰ ਹੈਗਾ ਤੇ ਉਹਨਾਂ ਦੀ ਪ੍ਰੋਫਿਟ ਸਟ੍ਰੈਟਜੀ ਕੀ ਹੁੰਦੀ ਆ ਤੇ ਕਿਸ ਤਰ੍ਹਾਂ ਇਹ ਭਾਰਤ ਦੀਆਂ ਸਰਕਾਰਾਂ, ਸਟੇਟ ਸਰਕਾਰਾਂ, ਸੈਂਟਰ ਸਰਕਾਰਾਂ ਅਮਰੀਕਾ ਦਾ ਸਾਥ ਦਿੰਦੀਆਂ ਨੇ ਤੇ ਆਪਣੇ ਹੀ ਦੇਸ਼ ਦੀ ਇਕਨੋਮੀ ਦੀ ਤੇ ਆਪਣੇ ਹੀ ਦੇਸ਼ ਦੇ ਲੋਕਾਂ ਦੀ ਲੁੱਟ ਕਰਾਉਂਦੀਆਂ ਨੇ। ਅਮਰੀਕਾ ਤੋਂ ਆਇਆ ਇਹ ਡੈਲੀਗੇਟ ਪਿਛਲੇ ਮਾਰਚ ਮਹੀਨੇ ਦੀ ਪੱਚੀ ਤਰੀਕ ਤੋਂ ਉਨੱਤੀ ਤਰੀਕ ਤੱਕ ਭਾਰਤ 'ਚ ਰਿਹਾ ਤੇ ਇਸ ਨੇ ਵੱਡੇ ਅਧਿਕਾਰੀਆਂ ਦੇ ਨਾਲ ਤੇ ਮੰਤਰੀਆਂ ਦੇ ਨਾਲ ਮੀਟਿੰਗਾਂ ਕੀਤੀਆਂ। ਤੇ ਇਹਦੇ ਆਉਣ ਦਾ ਮਕਸਦ ਇਹ ਆ ਕਿ ਇਹ ਭਾਰਤ ਦੇ ਕਈ ਸੈਕਟਰਸ ਤੇ, ਕਈ ਛੋਟੇ ਵੱਡੇ ਕਾਰੋਬਾਰਾਂ ਤੇ ਕਾਬਜ਼ ਹੋਣਾ ਚਾਹੁੰਦਾ, ਉਹਨਾਂ ਤੇ ਆਪਦੀ ਮੋਨੋਪੋਲੀ ਕ੍ਰੀਏਟ ਕਰਨੀ ਚਾਹੁੰਦਾ, ਖਾਸ ਤੌਰ ਤੇ ਹੈਲਥ ਸੈਕਟਰ ਤੇ ਤੇ ਉਸ ਤੋਂ ਵੀ ਖਾਸ ਤੌਰ ਤੇ ਐਗਰੀਕਲਚਰ ਸੈਕਟਰ ਤੇ। ਐਗਰੀਕਲਚਰ ਸੈਕਟਰ ਤੇ ਤਾਂ ਇਹ ਪੂਰੀ ਐਨ ਅੱਖ ਟਿਕਾਈ ਬੈਠਾ। ਤੇ ਇਹ ਆਪਣੀਆਂ ਆਰਗੇਨਾਈਜੇਸ਼ਨਸ ਬਣਾ ਕੇ ਆਏ ਨੇ, ਆਪਣੇ ਚੈਂਬਰ ਬਣਾ ਕੇ ਆਏ ਸੀ। ਜਿਵੇਂ ਹੁਣ ਇਹਨਾਂ ਦੇ ਚੈਂਬਰ ਦਾ ਨਾਮ ਸੀ C S I, Coalition of Services Industry, U S C C, United States Chamber of Commerce। ਇਸ ਤਰ੍ਹਾਂ ਇਹ ਗਰੁੱਪ ਬਣਾ ਕੇ ਆਏ ਸੀ, ਜਾਣੀ ਇਹਨਾਂ ਗਰੁੱਪਸ ਦੇ ਵਿੱਚ ਅਮਰੀਕਾ ਦੀਆਂ ਜੋ ਅਮੀਰ ਕੰਪਨੀਆਂ ਸੀ ਉਹ ਸ਼ਾਮਲ ਸੀ, ਉਹਨਾਂ ਦੇ ਅਧਿਕਾਰੀ ਸ਼ਾਮਲ ਸੀ। ਹਾਰਲੇ ਡੇਵਿਡਸਨ ਜੋ ਮੋਟਰਸਾਈਕਲਾਂ ਵਾਲੀ ਆਪਣੀ ਮਸ਼ਹੂਰ ਮੋਟਰਸਾਈਕਲਾਂ ਵਾਲੀ ਕੰਪਨੀ ਹੈਗੀ, ਉਹ ਵੀ ਇਹਦੇ ਵਿੱਚ ਸ਼ਾਮਲ ਸੀ। ਹੋਰ ਕਈ ਵੱਡੀਆਂ ਧਨਾਢ ਕੰਪਨੀਆਂ ਜੋ ਅਮਰੀਕਾ ਨਾਲ ਸੰਬੰਧ ਰੱਖਦੀਆਂ, ਉਹ ਇਸ ਗਰੁੱਪ ਦੇ ਵਿੱਚ, ਇਸ ਡੈਲੀਗੇਟ ਦੇ ਵਿੱਚ ਸ਼ਾਮਲ ਸੀ। ਇਹਨਾਂ ਨੇ ਇਸ ਤੋਂ ਪਹਿਲਾਂ ਜੋ ਅਮਰੀਕਾ ਦੇ ਅੰਦਰ ਪ੍ਰੈਜ਼ੀਡੈਂਟ ਵਾਲੇ ਇਲੈਕਸ਼ਨ ਹੋਏ ਸੀ, ਉਹਨਾਂ 'ਚ ਡੋਨਲਡ ਟਰੰਪ ਦੀ ਪੂਰੀ ਮਦਦ ਕੀਤੀ ਤੇ ਉਹਨੂੰ ਪ੍ਰੈਜ਼ੀਡੈਂਟ ਬਣਾਇਆ, ਤੇ ਹੁਣ ਪ੍ਰੈਜ਼ੀਡੈਂਟ ਬਣ ਕੇ ਡੋਨਲਡ ਟਰੰਪ ਉਹਦਾ ਮੁੱਲ ਉਤਾਰ ਰਿਹਾ ਹੈ। ਜਾਣੀ ਜਿਸ ਤਰ੍ਹਾਂ ਮੋਦੀ ਸਾਹਿਬ ਨੇ ਅੰਬਾਨੀ ਤੇ ਅਡਾਨੀ ਦਾ ਮੁੱਲ ਉਤਾਰਿਆ, ਅੰਬਾਨੀ ਤੇ ਅਡਾਨੀ ਨੇ ਪਹਿਲਾਂ ਇਲੈਕਸ਼ਨਾਂ ਵੇਲੇ ਮੋਦੀ ਦੀ ਮਦਦ ਕੀਤੀ ਤੇ ਫਿਰ ਮੋਦੀ ਨੇ ਉਹਨਾਂ ਨੂੰ ਕਾਰੋਬਾਰ ਦੇ ਵਿੱਚ ਫਾਇਦੇ ਕਰਵਾਏ, ਉਸੇ ਤਰ੍ਹਾਂ ਹੀ ਸੇਮ ਇਹ ਹੁਣ ਡੋਨਲਡ ਟਰੰਪ ਇਹਨਾਂ ਦੇ ਕਾਰੋਬਾਰ ਨੂੰ ਵਧਾਉਣ ਫੈਲਾਉਣ ਦੇ ਲਈ ਪੂਰੀ ਦੁਨੀਆ ਦੇ ਵਿੱਚ ਲੱਗਿਆ ਹੋਇਆ ਹੈ, ਜਾਣੀ ਦੁਨੀਆ 'ਚ ਇਹਨਾਂ ਦਾ ਕਾਰੋਬਾਰ ਫੈਲਾ ਰਿਹਾ ਹੈ। ਪਹਿਲਾਂ ਵੀ ਇਹਨਾਂ ਦਾ ਕਾਰੋਬਾਰ, ਪਰ ਹੁਣ ਉਹਨੂੰ ਵੱਧ ਪ੍ਰੋਫਿਟ ਬਣਾਉਣਾ ਚਾਹੁੰਦਾ। ਜੋ ਡੋਨਲਡ ਟਰੰਪ ਨੇ ਦੋ ਤਰੀਕ ਨੂੰ ਐਲਾਨ ਕੀਤੇ ਨੇ, ਜੋ ਇੰਡੀਆ ਤੇ ਟੈਰਿਫ ਵਧਾਏ ਨੇ, ਉਹ ਵੀ ਇਸੇ ਦਾ ਹੀ ਹਿੱਸਾ ਹੈ। ਹੁਣ ਜੇ ਭਾਰਤ ਦੀ ਕੋਈ ਵੀ ਚੀਜ਼ ਅਮਰੀਕਾ ਦੀ ਮਾਰਕੀਟ ਦੇ ਵਿੱਚ ਐਂਟਰ ਹੋਊਗੀ, ਉੱਥੇ ਵਿਕੂਗੀ, ਤਾਂ ਉਸ ਨੂੰ ਭਾਰੀ ਟੈਰਿਫਾਂ ਦਾ ਸਾਹਮਣਾ ਕਰਨਾ ਪਊਗਾ, ਜਾਣੀ ਉਹਦੇ ਤੇ ਵਾਧੂ ਟੈਕਸ ਲੱਗਣਗੇ। ਚਲੋ ਅਮਰੀਕਾ ਦਾ ਹੁਣ ਆਪਦਾ ਦੇਸ਼ ਹੈ, ਜੇ ਉਸ ਦੇ ਦੇਸ਼ ਦੇ ਵਿੱਚ ਕਿਸੇ ਹੋਰ ਦੇਸ਼ ਦੀ ਚੀਜ਼ ਵਿਕੂਗੀ ਉਸ ਦੀ ਮਾਰਕੀਟ ਦੇ ਵਿੱਚ, ਤਾਂ ਉਹ ਕਿੰਨਾ ਮਰਜ਼ੀ ਟੈਕਸ ਲਾਵੇ, ਇਹ ਤਾਂ ਉਸ ਦੀ ਮਰਜ਼ੀ ਹੈ, ਉਸ ਦਾ ਹੱਕ ਹੈ। ਪਰ ਗੱਲ ਇੱਥੇ ਨਹੀਂ ਰੁਕਦੀ, ਗੱਲ ਇਸ ਤੋਂ ਵੀ ਅੱਗੇ ਦੀ ਹੈ, ਕਿਉਂਕਿ ਇਹ ਜੋ ਡੈਲੀਗੇਟ ਆਇਆ, ਇਸ ਨੇ ਭਾਰਤ ਦੀ ਸਰਕਾਰ ਤੇ ਦਬਾਅ ਪਾਇਆ ਤੇ ਉਸ ਤੋਂ ਡਿਮਾਂਡ ਕੀਤੀ ਆ ਕਿ ਜੋ ਅਮਰੀਕਾ ਦੀਆਂ ਚੀਜ਼ਾਂ ਭਾਰਤ ਦੀ ਮਾਰਕੀਟ ਦੇ ਵਿੱਚ ਵਿਕਦੀਆਂ ਨੇ, ਉਹਨਾਂ ਤੋਂ ਟੈਰਿਫ ਘਟਾਇਆ ਜਾਵੇ, ਉਹਨਾਂ ਨੂੰ ਟੈਕਸ ਮੁਕਤ ਕੀਤਾ ਜਾਵੇ ਤੇ ਉਹਨਾਂ ਦੀ ਜੋ ਡਾਕੂਮੈਂਟੇਸ਼ਨ ਹੈਗੀ, ਜੋ ਕਾਗਜ਼ੀ ਕਤਰੀ ਕਾਗਜ਼ੀ ਪੱਤਰੀ ਕਾਰਵਾਈ ਹੈਗੀ, ਉਸ ਨੂੰ ਵੀ ਸੁਖਾਲਾ ਕੀਤਾ ਜਾਵੇ, ਉਸ ਦੇ ਵਿੱਚ ਢਿੱਲ ਕੀਤੀ ਜਾਵੇ। ਹੁਣ ਇਹ ਜੋ ਹੋ ਰਿਹਾ, ਇਹਦੇ ਵਿੱਚ ਜੇ ਆਪਾਂ ਵੇਖੀਏ ਤਾਂ ਭਾਰਤ ਦੀ ਜੋ ਐਡੀ ਵੱਡੀ ਵਿਸ਼ਾਲ ਮਾਰਕੀਟ ਆ, ਉਹਦੇ ਵਿੱਚ ਅਮਰੀਕਾ ਦਾ ਸਮਾਨ ਧੜਾ ਧੜ ਵਿਕਣਾ ਤੇ ਅਮਰੀਕਾ ਨੂੰ ਵੱਡੇ ਵੱਡੇ ਮੁਨਾਫੇ ਹੋਣੇ ਹੈਗੇ, ਪਰ ਭਾਰਤ ਦੀ ਗਰੀਬੀ ਹੋਰ ਵੱਧ ਜਾਣੀ ਆ, ਭਾਰਤ ਦੀ ਬੇਰੁਜ਼ਗਾਰੀ ਹੋਰ ਵੱਧ ਜਾਣੀ ਆ, ਭਾਰਤ ਨੇ ਹੋਰ ਕਰਜ਼ਈ ਹੋ ਜਾਣਾ, ਭਾਰਤ ਅੰਦਰ ਮਹਿੰਗਾਈ ਹੋਰ ਵੱਧ ਜਾਣੀ ਆ। ਭਾਰਤ ਜਾਵੇ ਢੱਠੇ ਖੂਹ 'ਚ, ਪਰ ਅਮਰੀਕਾ ਦੀਆਂ ਕੰਪਨੀਆਂ ਦੇ ਮੁਨਾਫੇ ਵਧਣੇ ਚਾਹੀਦੇ ਨੇ। ਸਦਕੇ ਉਹ ਤੁਹਾਡੇ, ਨਾਲੇ ਚੋਪੜੀਆਂ ਤੇ ਨਾਲੇ ਦੋ ਦੋ। ਤੁਸੀਂ ਤਾਂ ਟੈਕਸ ਹੋਰ ਵਧਾਓ, ਤੁਸੀਂ ਟੈਰਿਫ ਹੋਰ ਵਧਾਓ ਤੇ ਅਸੀਂ ਆਪਦੀ ਕਾਗਜ਼ੀ ਪੱਤਰੀ ਕਾਰਵਾਈ 'ਚ ਵੀ ਢਿੱਲ ਕਰ ਦਈਏ ਤੇ ਤੁਹਾਡੇ ਟੈਕਸ ਵੀ ਮਾਫ ਕਰ ਦਈਏ, ਜਾਣੀ ਤੁਹਾਡੇ ਟੈਕਸ ਲਾਈਏ ਹੀ ਨਾ। ਇਹ ਕਿੱਧਰ ਦਾ ਇਨਸਾਫ ਆ? ਇਹ ਕਿਹੜੀ ਕਿਹੜੀ ਕਿਤਾਬ 'ਚ ਲਿਖੀ ਹੈ ਇਹ ਗੱਲ?
ਇਹ ਜੋ U S C C ਆ, United States Chamber of Commerce ਆ, ਇਹ ਟੌਪ ਦੀਆਂ ਅਮਰੀਕਨ ਕੰਪਨੀਆਂ, ਜੋ ਧਨਾਢ ਕੰਪਨੀਆਂ, ਅਮੀਰ ਬੰਦਿਆਂ ਦੀਆਂ ਕੰਪਨੀਆਂ, ਉਹ ਜਿੱਥੇ ਜਾਂਦੀਆਂ ਉੱਥੇ ਜਾ ਕੇ ਉੱਥੋਂ ਦੇ ਲੋਕਲ ਕਾਰੋਬਾਰ ਨੂੰ ਤਬਾਹ ਕਰ ਦਿੰਦੀਆਂ, ਉੱਥੇ ਮੋਨੋਪੋਲੀ ਕ੍ਰੀਏਟ ਕਰ ਲੈਂਦੀਆਂ, ਉੱਥੋਂ ਦੀ ਇੰਡਸਟਰੀ ਨੂੰ, ਉੱਥੋਂ ਦੇ ਜੋ ਦੁਕਾਨਦਾਰ ਹੁੰਦੇ ਨੇ ਛੋਟੇ-ਮੋਟੇ, ਉਹਨਾਂ ਨੂੰ ਤਬਾਹ ਕਰ ਦਿੰਦੀਆਂ। ਇਹ ਉਹਨਾਂ ਕੰਪਨੀਆਂ ਦਾ, ਉਹਨਾਂ ਬੰਦਿਆਂ ਦਾ ਗਰੁੱਪ ਹੈ ਤੇ ਇਹ ਗਰੁੱਪ ਗਵਰਨਮੈਂਟ ਆਫ ਇੰਡੀਆ ਨੂੰ ਇਹ ਕਹਿ ਰਿਹਾ ਕਿ ਜੋ ਤੁਹਾਡਾ ਮੇਕ ਇਨ ਇੰਡੀਆ ਨਾਂ ਦਾ ਪ੍ਰੋਗਰਾਮ ਆ, ਉਹਦੇ 'ਚ ਫੇਰ ਬਦਲ ਕਰੋ, ਉਹਦੇ ਰੂਲ ਐਂਡ ਰੈਗੂਲੇਸ਼ਨਸ ਵਿੱਚ ਫੇਰ ਬਦਲ ਕਰੋ ਤੇ ਉਹਦੇ ਵਿੱਚ ਜੇ ਜਿਹੜੀ ਉਹਦੀ ਟੀਮ ਹੈ, ਜਿਹੜੀ ਉਹਦੀ ਪ੍ਰੋਗਰਾਮਿੰਗ ਆ, ਉਹਦੇ ਵਿੱਚ ਸਾਡੇ ਬੰਦਿਆਂ ਨੂੰ ਸ਼ਾਮਲ ਕਰੋ। ਹੁਣ ਉਹਨਾਂ ਦੇ ਬੰਦੇ ਕਿਹੜੇ ਨੇ? ਜਿਹੜੇ ਅਮਰੀਕਾ ਦੇ ਸਪਲਾਇਰਸ ਨੇ, ਜੋ ਅਮਰੀਕਾ ਦੇ ਵਿੱਚੋਂ ਇੰਡੀਆ ਦੇ ਵਿੱਚ ਸਮਾਨ ਇੰਪੋਰਟ ਕਰਦੇ ਨੇ, ਐਕਸਪੋਰਟ ਕਰਦੇ ਨੇ, ਜਾਣੀ ਉਹ ਸਪਲਾਇਰ ਬੰਦਿਆਂ ਨੂੰ ਇਸ ਦੇ ਮੈਂਬਰ ਬਣਾ ਲਓ। ਹੁਣ ਇਹ U S C C ਦੀ ਨਿਗਾਹ ਕਿੱਥੇ ਆ? ਇਹਦੀ ਨਿਗਾਹ ਹੈਗੀ ਹੈਗੀ ਭਾਰਤ ਦੇ ਹੈਲਥ ਸੈਕਟਰ ਤੇ। ਹਾਲਾਂਕਿ ਭਾਰਤ ਆਪਦੀਆਂ ਬਹੁਤ ਦਵਾਈਆਂ ਆਪ ਬਣਾਉਂਦਾ ਹੈ, ਹਰ ਛੋਟੀ ਤੋਂ ਲੈ ਕੇ ਵੱਡੀ ਚੀਜ਼ ਭਾਰਤ ਦੇ ਅੰਦਰ ਬਣ ਰਹੀ ਹੈ, ਪਰ ਨਹੀਂ, ਇਹ ਅਮਰੀਕਨ ਕੰਪਨੀਆਂ ਦਾ, ਇਸ ਗਰੁੱਪ ਦਾ, ਇਸ ਆਰਗੇਨਾਈਜੇਸ਼ਨ ਦਾ ਕਹਿਣਾ ਕਿ ਤੁਸੀਂ ਛੱਡੋ ਪਰੇ ਆਪਦੇ ਕਾਰੋਬਾਰ ਨੂੰ, ਛੱਡੋ ਪਰੇ ਆਪਦੀਆਂ ਦਵਾਈਆਂ ਨੂੰ, ਤੁਸੀਂ ਸਾਡੀਆਂ ਦਵਾਈਆਂ ਵਰਤੋ। ਤੁਸੀਂ ਹਰ ਛੋਟੀ ਤੋਂ ਲੈ ਕੇ ਵੱਡੀ ਚੀਜ਼ ਜੋ ਹੈਲਥ ਸੈਕਟਰ ਦੇ ਵਿੱਚ ਯੂਜ਼ ਹੁੰਦੀ ਆ, ਉਹ ਸਾਡੀ ਵਰਤੋ। ਹੁਣ ਚਾਹੇ ਉਹ ਸੀਟੀ ਸਕੈਨ ਮਸ਼ੀਨ ਹੋਵੇ, ਚਾਹੇ ਐਕਸ-ਰੇ ਵਾਲੀ ਮਸ਼ੀਨ ਹੋਵੇ, ਚਾਹੇ ਉਹ ਕੋਈ ਕੈਂਚੀ ਹੋਵੇ, ਉਹ ਤੁਸੀਂ ਸਾਡੀ ਵਰਤੋ। ਉਹ ਇਹ ਹੁਣ ਸਿੱਧਾ ਦਿਖ ਰਿਹਾ ਕਿ ਉਹਨਾਂ ਦੇ ਮੁਨਾਫੇ ਦੇ ਲਈ ਕੀਤਾ ਜਾ ਰਿਹਾ, ਕਿਉਂਕਿ ਭਾਰਤ ਦੇ ਵਿੱਚ ਜਦੋਂ ਹੈ ਇਹ ਚੀਜ਼ਾਂ, ਫਿਰ ਉੱਥੋਂ ਖਰੀਦਣ ਦੀ ਕੀ ਲੋੜ ਆ? ਉਹਨਾਂ ਜਦੋਂ ਪਤਾ ਹੈ ਵੀ ਉਹ ਇੱਥੇ ਆ ਕੇ ਮੋਨੋਪੋਲੀ ਕ੍ਰੀਏਟ ਕਰ ਲੈਂਦੇ ਨੇ, ਉਹ ਉੱਥੋਂ ਦੇ ਕਾਰੋਬਾਰ ਨੂੰ ਤਬਾਹ ਕਰ ਦਿੰਦੇ ਨੇ, ਪਰ ਫਿਰ ਵੀ ਉਹਨਾਂ ਨੂੰ ਆਉਣ ਦੀ ਆਗਿਆ ਦੇਣਾ ਬਿਲਕੁਲ ਵੀ ਵਾਜਬ ਹੈ ਨਹੀਂ। ਇਹ ਅਮਰੀਕਾ ਦੀਆਂ ਜੋ ਕੰਪਨੀਆਂ ਇਹ ਕਹਿੰਦੀਆਂ ਨੇ ਕਿ ਸਾਡੀਆਂ ਚੀਜ਼ਾਂ ਇੱਥੇ ਵੇਚਣ ਤੇ ਤੁਸੀਂ ਖੁੱਲ੍ਹ ਦਿਓ, ਇੱਥੇ ਸਾਡੀਆਂ ਚੀਜ਼ਾਂ ਬਿਨਾਂ ਰੋਕ ਟੋਕ ਤੋਂ ਵਿਕਣ, ਹੁਣ ਸਾਡੀਆਂ ਕੰਪਨੀਆਂ ਦੇ ਮੁਨਾਫੇ ਵਧਣ। ਨਾਲ ਦੀ ਨਾਲ ਹੀ ਇਸ U S C C ਦਾ ਕਹਿਣਾ ਕਿ ਜੋ ਭਾਰਤ ਦੇ ਅੰਦਰ ਨਾਨ ਅਲਕੋਹਲਿਕ ਡਰਿੰਕਸ ਵਰਤੀਆਂ ਜਾਂਦੀਆਂ ਨੇ, ਜੋ ਵਿਕਦੀਆਂ ਨੇ, ਉਹਨਾਂ ਦੇ ਉੱਤੇ ਜੋ ਅਠਾਈ ਪਰਸੈਂਟ G S T ਲਾਇਆ ਗਿਆ, ਉਸ ਨੂੰ ਘਟਾਓ ਜਾਂ ਖਤਮ ਕਰ ਦਿਓ, ਕਿਉਂਕਿ ਉਸ ਦੇ ਨਾਲ ਕੋਕਾ ਕੋਲਾ ਤੇ ਪੈਪਸੀਕੋ ਵਰਗੀਆਂ ਕੰਪਨੀਆਂ ਦੇ ਮੁਨਾਫੇ ਘਟਦੇ ਨੇ। ਇਸ ਤੋਂ ਬਾਅਦ ਗੱਲ ਕਰਦੇ ਹਾਂ C S I ਦੀ। ਇਸ ਦਾ ਪੂਰਾ ਨਾਮ ਆ Coalition of Services and Industries। ਇਸ ਆਰਗੇਨਾਈਜੇਸ਼ਨ ਦਾ ਕਹਿਣਾ ਕਿ ਭਾਰਤ ਇਲੀਗਲ ਟ੍ਰੇਡ ਪ੍ਰੈਕਟਿਸ ਕਰ ਰਿਹਾ ਹੈ, ਜਾਣੀ ਭਾਰਤ ਦੇ ਵਪਾਰ ਕਰਨ ਦੇ ਢੰਗ ਸਹੀ ਨਹੀਂ, ਭਾਰਤ ਵਪਾਰ ਦੇ ਨਿਯਮਾਂ ਦੀ ਉਲੰਘਣਾ ਕਰ ਰਿਹਾ ਹੈ। ਯਾਦ ਕਰੋ ਜਦੋਂ ਮੋਦੀ ਸਾਹਿਬ ਅਮਰੀਕਾ ਗਏ ਸੀ ਤੇ ਐਲਨ ਮਸਕ ਤੇ ਟਰੰਪ ਨੂੰ ਮਿਲੇ ਸੀ, ਜਦੋਂ ਅਮਰੀਕਾ ਦੇ ਵਿੱਚੋਂ ਇਲੀਗਲ ਤੌਰ ਤੇ ਰਹਿ ਰਹੇ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਸੀ, ਉਹਨਾਂ ਨਾਲ ਅਣਮਨੁੱਖੀ ਵਿਵਹਾਰ ਕੀਤਾ ਜਾ ਰਿਹਾ ਸੀ, ਉਹਨਾਂ ਦੇ ਹੱਥਾਂ 'ਚ ਤੇ ਪੈਰਾਂ 'ਚ ਹੱਥਕੜੀਆਂ ਲਾ ਕੇ ਅਮਰੀਕਨ ਆਰਮੀ ਦੇ ਏਅਰ ਫੋਰਸ ਦੇ ਉਹਨਾਂ ਦੇ ਜਹਾਜ਼ਾਂ ਤੇ ਚੜ੍ਹਾ ਕੇ ਭਾਰਤ ਭੇਜਿਆ ਜਾ ਰਿਹਾ ਸੀ, ਤਾਂ ਉਦੋਂ ਮੋਦੀ ਸਾਹਿਬ ਟਰੰਪ ਨਾਲ ਸਟੇਜ ਸਾਂਝੀ ਕਰ ਰਹੇ ਸੀ, ਇੱਕ ਸਟੇਜ ਤੇ ਬੈਠੇ ਸੀ। ਤੇ ਉੱਥੇ ਮੋਦੀ ਸਾਹਿਬ ਜਦੋਂ ਕੁਰਸੀ ਤੇ ਬੈਠੇ ਸੀ, ਸਟੇਜ ਤੇ ਬੈਠੇ ਸੀ, ਤਾਂ ਟਰੰਪ ਇੱਕ ਭਾਸ਼ਣ ਦੇ ਰਿਹਾ ਸੀ। ਟਰੰਪ ਨੇ ਭਾਸ਼ਣ ਦਿੰਦੇ ਹੋਏ ਇਹ ਕਿਹਾ ਸੀ ਕਿ ਭਾਰਤ ਨੂੰ ਵਪਾਰ ਕਰਨ ਦਾ ਢੰਗ ਹੈ ਨਹੀਂਗਾ, ਭਾਰਤ ਦੇ ਭਿਉਂ ਭਿਉਂ ਕੇ ਮਾਰ ਰਿਹਾ ਸੀ। ਭਾਰਤ ਨੂੰ ਉਹ ਇੰਨਾ ਪੁੱਠਾ ਸਿੱਧਾ ਬੋਲਿਆ ਉੱਥੇ, ਜਾਣੀ ਭਾਰਤ ਨੂੰ ਬੋਲਿਆ, ਮੋਦੀ ਨੂੰ ਬੋਲਿਆ, ਇੱਕੋ ਗੱਲ ਹੀ ਹੈ। ਜਦੋਂ ਮੋਦੀ ਪ੍ਰਧਾਨ ਮੰਤਰੀ ਹੈ, ਉਹਨੇ ਭਾਰਤ ਤੇ ਇੰਨੇ ਇਲਜ਼ਾਮ ਲਾਏ, ਪਰ ਮਜਾਲ ਹੈ ਮੋਦੀ ਸਾਹਿਬ ਨੇ ਸੀ ਕੀਤੀ ਹੋਵੇ, ਮੋਦੀ ਸਾਹਿਬ ਦੇ ਮੂੰਹੋਂ ਕੋਈ ਐਂ ਨਿਕਲ ਗਿਆ ਹੋਵੇ ਕਿ ਖਬਰਦਾਰ ਬਾਈਓ ਜੇ ਸਾਡੇ ਦੇਸ਼ ਦੇ ਬਾਰੇ ਕੁਝ ਬੋਲਿਆ। ਕੁਝ ਨਹੀਂ ਕੀਤਾ ਮੋਦੀ ਸਾਹਿਬ ਨੇ। ਇਹ ਆਰਗੇਨਾਈਜੇਸ਼ਨ ਦਾ ਕਹਿਣਾ ਇਹ ਆ ਕਿ ਜੋ ਉਹ ਟਰੰਪ ਸਾਹਿਬ ਕਹਿ ਰਹੇ ਸੀ ਉਹ ਬਿਲਕੁਲ ਸਹੀ ਸੀ। ਹੁਣ ਇਹਦੇ ਢਿੱਡ ਪੀੜ ਕਿਉਂ ਆ? ਇਸ ਆਰਗੇਨਾਈਜੇਸ਼ਨ ਦੇ ਢਿੱਡ ਪੀੜ ਇਸ ਕਰਕੇ ਆ ਕਿ ਜੋ ਭਾਰਤ ਦੀਆਂ ਲੋਕਲ ਐਪਸ ਨੇ, ਜੋ ਡਿਜੀਟਲ ਐਪਸ ਨੇ, ਜਿਵੇਂ ਭਾਰਤ ਪੇ ਵਰਗੀ ਆਪਣੀ ਟ੍ਰਾਂਜੈਕਸ਼ਨ ਕਰਨ ਵਾਲੀ ਤੇ ਇਹੋ ਜਿਹੀ ਐਪ ਹੈਗੀ, ਜਾਂ ਕੋਈ ਡਿਲੀਵਰੀ ਵਾਲੀਆਂ ਐਪਸ ਨੇ, ਉਹ ਬੰਦ ਕਰੋ, ਕਿਉਂਕਿ ਉਹਨਾਂ ਦੇ ਨਾਲ ਐਮਾਜ਼ਨ ਜਾਂ ਗੂਗਲ ਪੇ ਵਰਗੀਆਂ ਕੰਪਨੀਆਂ ਦੇ ਮੁਨਾਫੇ ਘਟਦੇ ਨੇ। ਹੁਣ ਉਹਨਾਂ ਨੂੰ ਜੇ ਬੰਦ ਕੀਤਾ ਜਾਂਦਾ ਏ ਲੋਕਲ ਐਪਸ ਨੂੰ, ਤਾਂ ਉਹਨਾਂ ਦੇ ਮੁਨਾਫੇ ਵੱਧਦੇ ਆ। ਇਸ ਕਰਕੇ ਇਹ ਹੁਣ ਭਾਰਤ ਤੇ ਇਹ ਇਲਜ਼ਾਮ ਲਾਉਂਦੇ ਨੇ ਕਿ ਭਾਰਤ ਟ੍ਰੇਡ ਫੇਅਰ ਜੋ ਕਰ ਰਿਹਾ, ਟ੍ਰੇਡ ਪ੍ਰੈਕਟਿਸ ਕਰ ਰਿਹਾ ਜੋ, ਉਹ ਇਲੀਗਲ ਆ। ਹੁਣ ਜੇ ਆਪਦੇ ਦੇਸ਼ ਦੇ ਵਿੱਚ ਆਪਦੀ ਕੋਈ ਕੰਪਨੀ ਬਣਾ ਕੇ ਆਪਦੇ ਕੋਈ ਕਾਰੋਬਾਰ ਨੂੰ ਵਧਾਉਣਾ ਜਾਂ ਕੁਝ ਵੀ ਕਰਨਾ, ਉਹ ਭਾਰਤ ਭਾਰਤ ਦੇ ਅੰਦਰ ਕਰ ਰਿਹਾ, ਤਾਂ ਉਸ ਦੇ ਵਿੱਚ ਇਲੀਗਲ ਟ੍ਰੇਡ ਕੀ ਹੋ ਗਿਆ? ਤੁਸੀਂ ਤਾਂ ਹੋਰ ਦੇਸ਼ਾਂ ਦੇ ਵਿੱਚ ਵੀ ਦਾਬਾ ਪਾਓ, ਹੋਰ ਦੇਸ਼ਾਂ ਦੀ ਵੀ ਬਾਂਹ ਮਰੋੜ ਕੇ ਉਹਨਾਂ ਤੋਂ ਆਪਦੇ ਕਾਨੂੰਨ ਬਣਵਾ ਲਓ ਤੇ ਫਿਰ ਉਸ ਤੋਂ ਮੁਨਾਫੇ ਖੱਟੋ, ਪਰ ਭਾਰਤ ਆਪਦੇ ਦੇਸ਼ ਦੇ ਅੰਦਰ ਵੀ ਨਾ ਕਰੇ, ਹੱਦ ਹੋ ਗਈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਮਨੀ ਕੰਟਰੋਲ ਨਾਂ ਦੀ ਇੱਕ ਰਿਪੋਰਟ ਦੀ। ਉਹ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਕਿ ਜੋ ਅਮਰੀਕਾ ਦੀਆਂ ਕਲੋਥਿੰਗ ਐਂਡ ਫੁੱਟਵੀਅਰ ਸੈਕਟਰ ਵਾਲੀਆਂ ਕੰਪਨੀਆਂ ਨੇ, ਜਾਣੀ ਜੋੜੇ ਜੁੱਤੀਆਂ ਤੇ ਲੀੜੇ ਕੱਪੜੇ ਵਾਲੀਆਂ ਜੋ ਅਮਰੀਕਨ ਕੰਪਨੀਆਂ ਨੇ, ਉਹਨਾਂ ਦੀ ਇੱਕ ਐਸੋਸੀਏਸ਼ਨ ਇਹ ਗੱਲ ਕਹਿ ਰਹੀ ਹੈ। ਐਸੋਸੀਏਸ਼ਨ ਦਾ ਨਾਮ ਆ American Apparel and Footwear Association. ਇਹ ਐਸੋਸੀਏਸ਼ਨ ਕਹਿੰਦੀ ਆ ਕਿ ਰੂਲ ਐਂਡ ਰੈਗੂਲੇਸ਼ਨਸ ਭਾਰਤ ਦੇ ਇੰਨੇ ਜ਼ਿਆਦਾ ਕਰੜੇ ਨੇ, ਭਾਰਤ ਦੀ ਮੰਡੀ ਦੇ ਵਿੱਚ ਅਮਰੀਕਨ ਕੰਪਨੀਆਂ ਦਾ ਟਿਕਣਾ ਮੁਸ਼ਕਲ ਹੋਇਆ ਪਿਆ ਹੈ। ਅਮਰੀਕਨ ਕੰਪਨੀਆਂ ਭਾਰਤ ਦੀ ਮੰਡੀ ਛੱਡਣ ਦੇ ਲਈ ਮਜਬੂਰ ਨੇ, ਉਹ ਮਾਰਕੀਟ ਛੱਡਣ ਜਾ ਰਹੀਆਂ ਨੇ। ਇਹ ਗੱਲ ਭਲਾ ਕਿੱਥੋਂ ਨਿਕਲ ਆਈ?
ਹੁਣ ਭਾਰਤ ਦੀਆਂ ਭਾਰਤ ਦੇ ਵਿੱਚ ਅਮਰੀਕਨ ਕੰਪਨੀਆਂ ਤਾਂ ਨਿੱਤ ਨਵੇਂ ਸ਼ੋਰੂਮ ਖੋਲ੍ਹ ਰਹੀਆਂ। ਤੁਸੀਂ ਕਿਸੇ ਮਰਜ਼ੀ ਸੜਕ ਪੈ ਜਾਓ, ਨਿੱਤ ਇਹ ਸ਼ੋਰੂਮ ਖੁੱਲ੍ਹ ਰਹੇ ਨੇ, ਵੱਡੀ ਵੱਡੀ ਇਨਵੈਸਟਮੈਂਟ ਇੱਥੇ ਹੋ ਰਹੀ ਆ। ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ। ਦਰਅਸਲ ਇਹ ਇੱਕ ਬਹਾਨਾ ਬਣਾਇਆ ਜਾ ਰਿਹਾ, ਇਹ ਗੱਲ ਪ੍ਰਚਾਰੀ ਜਾ ਰਹੀ ਆ ਤਾਂ ਕਿ ਭਾਰਤ ਦੇ ਵਿੱਚ ਇਹ ਗੱਲ ਫੈਲੇ ਤੇ ਭਾਰਤ ਸਰਕਾਰ ਇਹਨਾਂ ਨੂੰ ਛੋਟਾਂ ਦੇ ਦੇ ਤੇ ਇਹਨਾਂ ਦੇ ਪ੍ਰੋਫਿਟ ਹੋਰ ਅਪ ਹੋ ਜਾਣ। ਇਸ ਤੋਂ ਅੱਗੇ ਇਸੇ ਰਿਪੋਰਟ ਦੇ ਵਿੱਚ ਹੀ ਇਹ ਵੀ ਕਿਹਾ ਗਿਆ ਕਿ ਜੋ ਹਾਰਲੇ ਡੇਵਿਡਸਨ ਨਾਂ ਦੀ ਮੋਟਰਸਾਈਕਲਾਂ ਦੀ ਮਸ਼ਹੂਰ ਕੰਪਨੀ ਹੈ, ਉਹ ਇਹ ਗੱਲ ਕਹਿੰਦੀ ਆ ਕਿ ਜੋ ਅਮਰੀਕਾ ਦੇ ਵਿੱਚ, ਬ੍ਰਾਜ਼ੀਲ ਦੇ ਵਿੱਚ ਤੇ ਥਾਈਲੈਂਡ ਦੇ ਵਿੱਚ ਸਾਡਾ ਮੋਟਰਸਾਈਕਲਾਂ ਨੂੰ ਵੇਚ ਕੇ ਪ੍ਰੋਫਿਟ ਹੁੰਦਾ, ਉਹ ਭਾਰਤ ਦੇ ਮੁਕਾਬਲੇ ਬਹੁਤ ਜ਼ਿਆਦਾ ਆ। ਭਾਰਤ ਦੇ ਵਿੱਚ ਤਾਂ ਟੈਰਿਫ ਹੀ ਬਹੁਤ ਆ, ਭਾਰਤ ਦੇ ਵਿੱਚ ਤਾਂ ਸਾਡੇ ਮੋਟਰਸਾਈਕਲ ਹੀ ਬਹੁਤ ਘੱਟ ਵਿਕਦੇ ਆ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਟਰੰਪ ਸਰਕਾਰ ਦੇ ਦਬਾਅ ਹੇਠ ਮੋਦੀ ਸਰਕਾਰ ਨੇ ਸੀ ਬੀ ਯੂ, ਇਹ ਇੱਕ ਮੋਟਰਸਾਈਕਲ ਹੁੰਦੇ ਨੇ ਜਿਨ੍ਹਾਂ ਦੀ ਫੁੱਲ ਫਾਰਮ ਹੁੰਦੀ ਹੈ ਕੰਪਲੀਟ ਬਿਲਡ ਅਪ, ਮਤਲਬ ਜੋ ਤਿਆਰ ਹੋਏ ਵੇ ਆਉਂਦੇ ਨੇ ਉੱਥੋਂ, ਮਤਲਬ ਰੈਡੀ ਟੂ ਸਟਾਰਟ ਹੀ ਹੁੰਦਾ ਗਾ ਕੰਮ। ਜਦੋਂ ਉੱਥੋਂ ਆਉਂਦੇ ਨੇ ਤਾਂ ਉਹ ਬਸ ਚਾਬੀ ਲਾ ਕੇ ਸਟਾਰਟ ਕਰਕੇ ਦਵਲ ਲਓ। ਉਹ ਮੋਟਰਸਾਈਕਲਾਂ ਦੇ ਉੱਤੇ ਮੋਦੀ ਸਰਕਾਰ ਨੇ ਟਰੰਪ ਦੇ ਦਬਾਅ ਦੇ ਹੇਠ ਇਹ ਕੀਤੇ ਨੇ ਕਿ ਟੈਰਿਫ ਘਟਾ ਦਿੱਤੇ ਗਏ ਨੇ। ਟੈਰਿਫ ਕਿੰਨੇ ਘਟਾਏ ਨੇ, ਉਹ ਗੱਲ ਕਰਦੇ ਹਾਂ ਆਪਾਂ ਕਿ ਜੋ ਸੋਲਾਂ ਸੌ ਸੀਸੀ ਤੋਂ ਘੱਟ ਦੇ ਮੋਟਰਸਾਈਕਲ ਨੇ, ਉਹਨਾਂ ਦੇ ਉੱਤੇ ਪੰਜਾਹ ਪਰਸੈਂਟ ਤੋਂ ਘਟਾ ਕੇ ਚਾਲੀ ਪਰਸੈਂਟ ਕਰ ਦਿੱਤਾ ਗਿਆ, ਯਾਨੀ ਦਸ ਪਰਸੈਂਟ ਟੈਰਿਫ ਘਟਾ ਦਿੱਤਾ ਗਿਆ। ਤੇ ਜੋ ਸੋਲਾਂ ਸੌ ਸੀਸੀ ਤੋਂ ਉੱਤੋਂ ਉੱਤੇ ਦੇ ਨੇ, ਉਹਨਾਂ ਤੇ ਹੋਰ ਵੀ ਟੈਰਿਫ ਘਟਾਤਾ, ਪੰਜਾਹ ਪਰਸੈਂਟ ਤੋਂ ਤੀਹ ਪਰਸੈਂਟ ਕਰਤਾ, ਵੀਹ ਪਰਸੈਂਟ ਟੈਰਿਫ ਇੱਥੇ ਘਟਾਤਾ। ਮਤਲਬ ਟਰੰਪ ਦੇ ਦਬਾਅ ਦੇ ਹੇਠ, ਇਹਨਾਂ ਆਰਗੇਨਾਈਜੇਸ਼ਨਸ ਦੇ ਦਬਾਅ ਦੇ ਹੇਠ ਅਮਰੀਕਾ ਦੀਆਂ ਆਉਣ ਵਾਲੀਆਂ ਚੀਜ਼ਾਂ ਤੇ ਟੈਰਿਫ ਘਟਾ ਦਿੱਤੇ ਗਏ ਨੇ। ਇਹ ਮੋਟਰਸਾਈਕਲਾਂ ਦੇ ਉੱਪਰ ਯਾਨੀ ਆਲਰੇਡੀ ਮੋਦੀ ਗਵਰਨਮੈਂਟ ਨੇ ਟੈਕਸ ਘਟਾਤੇ। ਇਹ ਹੁਣ ਭਾਰਤ ਅਮਰੀਕਾ ਦੇ ਦਬਾਅ ਦੇ ਹੇਠ ਨਹੀਂ ਤਾਂ ਹੋਰ ਕੀ ਆ? ਲਓ ਬਈ, ਹੁਣ ਆਪਾਂ ਗੱਲ ਕਰਦੇ ਹਾਂ ਐਗਰੀਕਲਚਰ ਸੈਕਟਰ ਬਾਰੇ। ਭਾਰਤ ਦੀ ਖੇਤੀਬਾੜੀ ਤੇ ਭਾਰਤ ਦੇ ਖੇਤੀਬਾੜੀ ਸੈਕਟਰ ਤੇ ਇਹਨਾਂ ਦੀ ਪੂਰੀ ਵੱਡੀ ਅੱਖ ਆ, ਜਿੱਦਾਂ ਆਪਾਂ ਕਹਿ ਚੁੱਕੇ ਹਾਂ ਪਹਿਲਾਂ। ਹੁਣ ਇਸ ਦੇ ਵਿੱਚ ਪਹਿਲਾਂ ਪਿਊਸ਼ ਗੋਇਲ ਤੇ ਮੋਦੀ ਸਾਹਿਬ ਅਮਰੀਕਾ ਜਾ ਕੇ ਆਏ ਨੇ ਤੇ ਉੱਥੇ ਇਹ ਜਾ ਕੇ ਐਗਰੀਮੈਂਟ ਕਰਕੇ ਆਏ ਨੇ। ਇਹ ਜੋ ਆਪਾਂ ਸਾਰੇ ਮਸਲੇ ਦੀ ਗੱਲ ਕਰ ਰਹੇ ਹਾਂ, ਇਹ ਸਾਰੇ ਐਗਰੀਮੈਂਟਸ ਦੀ ਗੱਲ ਕਰ ਰਹੇ ਹਾਂ, ਇਹ ਸਾਰੀ ਵੀਡੀਓ ਦੇ ਵਿੱਚ ਜੋ ਆਪਾਂ ਗੱਲ ਕੀਤੀ ਆ, ਉਹ ਬਾਇਲੇਟਰਲ ਟ੍ਰੇਡ ਐਗਰੀਮੈਂਟਸ ਨੇ, ਉਹ ਕੀਤੇ ਜਾ ਰਹੇ ਨੇ ਭਾਰਤ ਤੇ ਅਮਰੀਕਾ ਦੇ ਵਿਚਾਲੇ। ਹੁਣ ਇਹਦੇ ਵਿੱਚ ਜਦੋਂ ਮੋਦੀ ਸਾਹਿਬ ਤੇ ਪਿਊਸ਼ ਗੋਇਲ ਸਾਹਿਬ ਜਾ ਕੇ ਆਏ ਨੇ ਅਮਰੀਕਾ, ਉੱਥੇ ਇਹ ਸਮਝੌਤੇ ਕਰਕੇ ਆਏ ਨੇ।
ਮੀਟ, ਮੱਛੀ, ਚਿਕਨ ਇਹੋ ਜਿਹੀਆਂ ਚੀਜ਼ਾਂ ਅਮਰੀਕਾ ਤੋਂ ਖਰੀਦੀਆਂ ਜਾਣਗੀਆਂ। ਡੇਅਰੀ ਪ੍ਰੋਡਕਟਸ, ਦੁੱਧ, ਦਹੀਂ, ਲੱਸੀ, ਉਹ ਅਮਰੀਕਾ ਤੋਂ ਖਰੀਦੇ ਜਾਣਗੇ। ਬਦਾਮ, ਅਖਰੋਟ ਉਹ ਅਮਰੀਕਾ ਤੋਂ ਖਰੀਦੇ ਜਾਣਗੇ। ਵੀਟ, ਮੇਜ਼ ਇਹੋ ਜਿਹੀਆਂ ਹੋਰ ਦਾਲਾਂ ਖਰੀਦੀਆਂ ਜਾਣਗੀਆਂ। ਬਦਾਮ ਅਖਰੋਟ ਤਾਂ ਮੈਂ ਇਕੱਲੇ ਬਦਾਮ ਅਖਰੋਟ ਹੀ ਗਿਣਾਏ ਨੇ, ਇਹੋ ਜਿਹੇ ਹੋਰ ਡਰਾਈ ਫਰੂਟਸ ਬਥੇਰੇ ਖਰੀਦੇ ਜਾਣੇ ਆ, ਜਾਣੀ ਰਾਹ ਖੁੱਲ੍ਹ ਜਾਣਾ। ਫਿਰ ਹੋਰ ਸੀਰੀਅਲ ਕ੍ਰੌਪਸ, ਵੀਟ, ਮੇਜ਼, ਇਹ ਫਸਲਾਂ ਹੋਰ ਇਹ ਉੱਥੋਂ ਖਰੀਦੀਆਂ ਜਾਣਗੀਆਂ। ਹੁਣ ਉੱਥੇ ਇਹਨਾਂ ਨੇ ਦੂਹਰਾ ਮੁਨਾਫਾ ਲੈਣਾ ਕੰਪਨੀਜ਼ ਨੇ। ਇਹਨਾਂ ਨੇ ਉੱਥੋਂ ਜਦੋਂ ਲੈ ਕੇ ਇੱਧਰ ਰੱਖਣੀਆਂ ਗੀਆਂ ਤਾਂ ਉੱਥੇ ਸ਼ਾਰਟੇਜ ਹੋ ਜਾਣੀ ਆ। ਸ਼ਾਰਟੇਜ ਹੋਊਗੀ ਜਦੋਂ ਤਾਂ ਉੱਥੇ ਮਹਿੰਗੀਆਂ ਵਿਕਣਗੀਆਂ ਤੇ ਇੱਥੇ ਭਾਰਤ ਦੇ ਕਿਸਾਨਾਂ ਦੀਆਂ ਫਸਲਾਂ ਰੁਲਣੀਆਂ ਨੇ, ਭਾਰਤ ਦੇ ਮਜ਼ਦੂਰਾਂ ਦੀਆਂ ਮੁਸ਼ਕਲਾਂ ਹੋਰ ਵਧਣੀਆਂ ਨੇ। ਭਾਰਤ ਦੀਆਂ ਜੋ ਦੁਕਾਨਾਂ ਨੇ ਭਾਰਤੀਆਂ ਦੀਆਂ ਛੋਟੀਆਂ-ਮੋਟੀਆਂ, ਉਹ ਵੱਡੇ ਵੱਡੇ ਸ਼ੋਰੂਮਾਂ ਦੇ ਨਾਲ ਪਹਿਲਾਂ ਹੀ ਤਬਾਹ ਹੋਣ ਦੇ ਕੰਢੇ ਤੇ ਆ ਤੇ ਹੁਣ ਹੋਰ ਹੋ ਜਾਣਗੀਆਂ। ਤੇ ਫਿਰ ਜਿਹੜੀਆਂ ਛੋਟੀਆਂ-ਮੋਟੀਆਂ ਇੰਡਸਟਰੀਜ਼ ਨੇ ਭਾਰਤ ਦੀਆਂ, ਉਹ ਵੀ ਤਬਾਹ ਹੋ ਜਾਣਗੀਆਂ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਇਸੇ ਵੀਡੀਓ ਦੇ ਅਗਲੇ ਪਾਰਟ ਵਜੋਂ ਜੋ ਆਪਾਂ ਸੈਕੰਡ ਵੀਡੀਓ ਕਰਾਂਗੇ, ਉਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇਹਨਾਂ ਕੰਪਨੀਆਂ ਦੇ ਕਰੈਕਟਰ ਬਾਰੇ, ਇਹਨਾਂ ਦੇ ਪ੍ਰੋਫਿਟ ਲੈਣ ਦੇ ਜੋ ਤਰੀਕੇ ਹੁੰਦੇ ਨੇ ਉਹਨਾਂ ਬਾਰੇ ਗੱਲ ਕਰਾਂਗੇ ਤੇ ਕਿਵੇਂ ਭਾਰਤ ਦੀਆਂ ਸਰਕਾਰਾਂ, ਚਾਹੇ ਉਹ ਸੈਂਟਰ ਸਰਕਾਰਾਂ ਹੋਣ ਤੇ ਚਾਹੇ ਸਟੇਟ ਸਰਕਾਰਾਂ ਹੋਣ, ਉਹ ਕਿਸ ਤਰ੍ਹਾਂ ਇਹਨਾਂ ਦਾ ਸਾਥ ਦਿੰਦੀਆਂ ਨੇ, ਆਪਣੇ ਹੀ ਲੋਕਾਂ ਦੀ ਲੁੱਟ ਕਰਾ ਰਹੀਆਂ ਨੇ, ਆਪਣੇ ਹੀ ਦੇਸ਼ ਦੀ ਇਕਨੋਮੀ ਨੂੰ ਤਬਾਹ ਕਰ ਰਹੀਆਂ ਨੇ, ਉਸ ਬਾਰੇ ਆਪਾਂ ਗੱਲ ਕਰਾਂਗੇ। ਵੇਖਦੇ ਰਹੋ ਹਾਂਜੀ ਬਾਈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਸ਼ੇਅਰ ਕਰੋ, ਇਸ ਨੂੰ ਲਾਈਕ ਕਰੋ, ਆਪਣੇ ਕੀਮਤੀ ਸੁਝਾਅ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।